ਅੰਮ੍ਰਿਤਸਰ ਥਾਣਾ ਮਜੀਠਾ ਰੋਡ ਅਧੀਨ ਆਉਂਦੀ ਰਾਮਨਗਰ ਕਲੋਨੀ ਵਿਖੇ ਸਥਿਤੀ ਉਸ ਸਮੇਂ ਵਕਤ ਤਣਾਅਪੂਰਨ ਹੋ ਗਈ, ਜਦੋਂ ਦੁਕਾਨਾਂ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ। ਇਸ ਸਬੰਧੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੋਨੀਆ ਨੇ ਦੱਸਿਆ ਕਿ ਸਿਮਰਜੀਤ ਸਿੰਘ ਕੌਰ ਸਿੰਮੀ ਵਾਸੀ ਨਵੇਂ ਨਾਗ ਕੋਲੋਂ ਲਿਖਤ ਰਾਹੀਂ ਪੰਜ ਲੱਖ ਰੁਪਏ ਦੀ ਗੱਲ ਹੋਈ, ਜਿਸ ਵਿੱਚੋਂ ਤਿੰਨ ਲੱਖ ਰੁਪਏ ਦੇ ਕੇ ਦੁਕਾਨਾਂ ਖਰੀਦੀਆਂ, ਜਿਸ ਦਾ ਕਬਜ਼ਾ ਉਹਨਾਂ ਨੇ ਕੋਲ ਖੜ੍ਹ ਕੇ ਕਰਵਾਇਆ, ਜਿਸ ਦੀ ਗਵਾਹ ਅਮਰਜੀਤ ਕੌਰ ਹੈ। ਪਰ ਉਧਰ ਦੂਜੇ ਪਾਸੇ ਜਗ੍ਹਾ ਦੇ ਮਾਲਿਕ ਵਿਨੋਦ ਰਤਰਾ ਵੱਲੋਂ ਪੁਲਿਸ ਦੀ ਮੌਜੂਦਗੀ 'ਚ ਦੁਕਾਨਾਂ ਨੂੰ ਖਾਲੀ ਕਰਵਾਇਆ ਗਿਆ। ਮੌਕੇ ਤੇ ਮੌਜੂਦ ਪੁਲਿਸ ਵੱਲੋਂ ਦੋਨਾਂ ਧਿਰਾਂ ਨੂੰ ਸ਼ਾਂਤ ਕਰਵਾਇਆ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਤਕਰਾਰ ਨਾ ਹੋਵੇ, ਇਸ ਲਈ ਉਹਨਾਂ ਨੂੰ ਸਮਾਂ ਦਿੱਤਾ ਗਿਆ ਹੈ ਕਿ ਦੋਨੋਂ ਪਾਰਟੀਆਂ ਹੀ ਬੈਠ ਕੇ ਆਪਸ ਵਿੱਚ ਸੁਲ੍ਹਾ ਸਫਾਈ ਕਰ ਲੈਣ।
ਹੱਕ ਲੈ ਕੇ ਛੱਡਾਂਗੇ, ਲਾਲ ਝੰਡੇ ਗੱਡਾਂਗੇ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ।
ਆ ਵੇਖੋ, ਆ ਵੇਖੋ ਉੱਥੇ।
ਕੀ ਮਾਮਲਾ ਜੀ?
ਮਾਮਲਾ ਮੇਰਾ ਇਹ ਸਾਰਾ ਵਾਲੀਆਂ ਦੁਕਾਨਾਂ ਦਾ ਝਗੜਾ ਹੈ।
ਅੱਛਾ ਜੀ।
ਸਿਮਰਜੀਤ ਸਿੰਮੀ ਨੇ, ਇਹਦੀ ਮੰਮਾ ਨੇ, ਸ਼ਿੰਦੋ ਨੇ ਮੇਰੇ ਕੋਲ ਤਿੰਨ ਲੱਖ ਰੁਪਇਆ ਲੈ ਕੇ ਮੈਨੂੰ ਕਬਜ਼ਾ ਦੇ ਦਿੱਤਾ ਇਹਨਾਂ ਦੁਕਾਨਾਂ ਦਾ। ਚਾਰ ਦੁਕਾਨਾਂ ਨੇ, ਇੱਕ ਦੁਕਾਨ ਜਿਹੜੀ ਸਿੰਮੀ ਦੇ ਕੋਲ ਸੀਗੀ, ਤਿੰਨ ਦੁਕਾਨਾਂ ਦਾ ਕਬਜ਼ਾ ਨੇ ਮੈਨੂੰ ਦੇ ਦਿੱਤਾ। ਕੋਲ ਖਲੋ ਕੇ ਕੰਧਾਂ ਕਰਵਾਈਆਂ।
ਕਿੱਥੋਂ ਦੀ ਰਹਿਣ ਵਾਲੀ ਹੈ?
ਨਵੇਂ ਨਾਗ। ਹਾਂਜੀ।
ਤੁਹਾਡੇ
ਕਿੰਨੀਆਂ ਤਿੰਨ ਦੁਕਾਨਾਂ ਨੇ?
ਤਿੰਨ ਦੁਕਾਨਾਂ।
ਤੇ ਟੋਟਲ ਕਿੰਨੇ ਦੀ ਤੁਹਾਡੀ ਗੱਲਬਾਤ ਹੋਈ, ਕਿੰਨੇ ਪੈਸੇ ਨੇ?
ਪੰਜ ਲੱਖ ਚ।
ਅੱਛਾ ਜੀ।
ਹਾਂਜੀ।
ਤੇ ਬਾਕੀ ਪੈਸੇ?
ਬਾਕੀ ਪੈਸੇ ਅਜੇ ਦੇਣੇ ਸੀ।
ਕਿੰਨੇ ਪੈਸੇ ਦੇ ਚੁੱਕੇ ਜੀ?
ਤਿੰਨ ਲੱਖ ਰੁਪਇਆ।
ਅੱਜ ਕੀ ਗੱਲ ਹੋਈ ਹੈ?
ਅੱਜ ਇਹਨਾਂ ਨੇ ਮਤਲਬ ਸਾਡੇ ਤੇ ਦਰਖਾਸਤ ਦੇ ਕੇ, ਬਾਹਰੋਂ ਬੰਦੇ ਲਿਆ ਕੇ, ਕੰਧਾਂ ਦੀ ਤੋੜ ਭੰਨ ਕਰਾ ਕੇ ਇਹਨਾਂ ਨੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ। ਇੱਕ ਸਾਡੀ ਵਾਲਮੀਕ ਸੰਸਥਾ ਦੀ ਪ੍ਰਧਾਨ ਆ, ਐਸਐਚਓ ਸਾਹਿਬ ਨੇ ਉਹਦੇ ਚਪੇੜਾਂ ਮਾਰ ਕੇ, ਆਪਣੀ ਗੱਡੀ 'ਚ ਬਿਠਾ ਕੇ ਇਹਨਾਂ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ ਆ। ਐਸਐਚਓ ਸਾਹਿਬ ਨੇ ਪੈਸੇ ਚੁੱਕ ਕੇ ਤੇ ਸਾਡੀਆਂ ਦੁਕਾਨਾਂ ਦਾ ਕਬਜ਼ਾ ਦਵਾਇਆ। ਇਹਦੇ ਕੋਲ ਕੀ ਅਲਾਉਡ ਹੀ ਕਬਜ਼ਾ ਦਵਾਉਂਦਾ ਐਸਐਚਓ ਦੇ ਕੋਲ ਭਾਈ? ਇਦਾਂ ਤਾਂ ਐਸਐਚਓ ਜਿਹਦਾ ਘਰ ਦਾ ਮਰਜ਼ੀ ਘਰੋਂ ਪਰਿਵਾਰ ਬਾਹਰ ਕੱਢ ਕੇ ਕਬਜ਼ਾ ਦਵਾ ਦੇਗਾ ਪੈਸੇ ਖਾ ਕੇ।
ਕਿਹਨਾਂ ਦੇ ਨਾਲ ਆਏ ਸੀ ਕਬਜ਼ਾ ਤੋਂ?
ਇਹ ਸਿੰਮੀ ਦੇ ਕੋਲ, ਸਿੰਮੀ ਹੁਣਾਂ ਨੇ ਭੇਜਿਆ। ਹਾਂਜੀ।
ਤੁਹਾਡੇ ਕੋਲ ਕੋਈ ਲਿਖਤੀ ਪ੍ਰੂਫ ਹੈ?
ਮੇਰੇ ਕੋਲ ਲਿਖਤੀ ਪ੍ਰੂਫ ਹੈਗਾ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਸ- ਕਰਦੇ ਹਾਂ ਸਰ, ਜਾਂ ਤੇ ਸਾਡੇ ਨਾਲ ਕੋਈ ਬਹਿ ਕੇ ਨਿਬੇੜ ਲੈਣ, ਨਹੀਂ ਤਾਂ ਅਸੀਂ ਦੁਕਾਨਾਂ ਦਾ ਕਬਜ਼ਾ ਲਵਾਂਗੇ, ਜਿਸ ਤਰ੍ਹਾਂ ਮਰਜ਼ੀ ਲਈਏ, ਲੈ ਜਾਵਾਂਗੇ।
ਅਮਰਜੀਤ ਕੌਰ।
ਕੀ ਮਾਮਲਾ ਜੀ?
ਮਾਮਲਾ ਇਹ ਵਾ ਕਿ ਮਜੀਠਾ ਰੋਡ ਬਾਈ ਅੰਮ੍ਰਿਤਸਰ ਮਜੀਠਾ ਰੋਡ ਬਾਈਪਾਸ, ਰਾਮਨਗਰ ਕਲੋਨੀ, ਗਲੀ ਨੰਬਰ ਤਿੰਨ, ਇਹ ਦੁਕਾਨਾਂ ਵਾ ਸਿਮਰਨਜੀਤ ਸਿੰਮੀ ਸ਼ਿੰਦੋ ਦੇ ਨਾਂ ਤੇ, ਸਵਿੰਦਰ ਕੌਰ ਦੇ। ਇਹ ਸਾਡੇ ਨਵੇਂ ਨਾਗ ਤੋਂ ਲੈ- ਸਾਨੂੰ ਕਹਿੰਦੀ ਸੀ ਕਬਜ਼ੇ ਦਾ ਵਾ, ਸਾਨੂੰ ਪਤਾ ਕਬਜ਼ੇ ਤੇ ਕਬਜ਼ਾ, ਰਜਿਸਟਰੀ ਕਿਹਦੇ ਕੋਲ ਨਹੀਂ ਸਾਨੂੰ ਪਤਾ। ਸਾਨੂੰ ਕਹਿੰਦੀ ਕਿ ਮੈਂ ਛੇ ਲੱਖ ਦੀਆਂ ਦੁਕਾਨਾਂ ਵੇਚਣੀਆਂ ਵਾ ਤੇ ਮੇਰੀਆਂ ਮੇਰਾ ਗਾਹਕ ਲਵਾ ਦਿਓ। ਅਸੀਂ ਨਵੇਂ ਨਾਗ ਤੋਂ ਸੋਨੀਆ ਵਾ ਤੇ ਉਹਨੂੰ ਅਸੀਂ ਸੱਦ ਕੇ ਕਿਹਾ ਵੀ ਸਸਤੀਆਂ ਦੁਕਾਨਾਂ ਮਿਲਣੀਆਂ, ਲੈ ਲਾ। ਉਹਨੇ ਤਿੰਨ ਲੱਖ ਰੁਪਈਆ ਦੇ ਦਿੱਤਾ ਵਾ। ਇਹਨੇ ਮੁੜ ਕੇ ਪੈਸੇ ਲੈ ਕੇ ਸਾਨੂੰ ਆਪਣੇ ਵਕੀਲ ਦੇ ਕੋਲ ਖੜਿਆ ਵਾ।
ਕਿਸੇ ਬੰਦੇ ਕੋ ਫੜ ਕੇ ਦਿੱਤੇ, ਮੈਂ ਬੰਦਾ ਮੌਜੂਦ ਆ।
ਕਿਸ ਵਕੀਲ ਕੋਲ ਖੜਿਆ ਵਾ। ਵਕੀਲ ਨੇ ਸਾਨੂੰ ਇਹ ਗੱਲ ਕਹੀ ਵੀ ਤੁਸੀਂ ਪੈਸਿਆਂ ਦਾ ਲੈਣ ਦੇਣ ਉੱਥੇ ਕਰ ਲਓ ਤੇ ਇੱਥੇ ਆ ਜਾਓ, ਮੈਂ ਤੁਹਾਡੇ ਨਾਲ ਇੱਥੇ ਤੁਹਾਡਾ ਕੰਪਰੋਮਾਈਜ਼ ਕਰਵਾ ਦਿੰਦਾ। ਤੇ ਅੱਜ ਅੱਜ ਕੱਲ੍ਹ ਸਾਡੀ ਤਰੀਕ, ਕੱਲ੍ਹ ਸਾਨੂੰ ਬੁਲਾਉਣਾ ਸੀਗਾ, ਫਿਰ ਸਾਨੂੰ ਕੱਲ੍ਹ ਬਹਾਨੇ ਮਾਰਦੀ ਕਿ ਬਾਰਾਂ ਤਰੀਕ ਹੈ, ਮੈਂ ਬਾਰਾਂ ਤੇ ਖੜੂੰਗੀ, ਤੇ ਅੱਜ ਆਣ ਕੇ ਕੰਧਾਂ ਢਵਾਤੀਆਂ। ਇਹਨਾਂ ਪੈਸਿਆਂ ਦੇ ਵਿੱਚ, ਦੁਕਾਨਾਂ ਦੇ ਵਿੱਚ ਦਵਾਉਣ ਦੇ ਵਿੱਚ, ਪੈਸੇ ਦਵਾਉਣ 'ਚ ਤਿੰਨ ਲੱਖ 'ਚ ਗਵਾਹ ਮੈਂ ਅਮਰਜੀਤ ਕੌਰ, ਵਾਈਫ ਸਰਦੂਲ ਸਿੰਘ, ਆਪਣਾ ਅ, ਕਿਰਤਪਾਲ ਨਵੇਂ ਨਾਗ ਤੋਂ, ਜਿਹਦੇ ਕੋਲ ਪੈਸੇ ਲੈ ਕੇ ਤਿੰਨ ਲੱਖ ਅਸੀਂ ਦਿੱਤਾ। ਅੱਜ ਸਾਡੇ ਨਾਲ ਮੌਕੇ ਤੇ ਦੁਕਾਨਾਂ ਢਾਉਣ 'ਚ ਐਸਐਚਓ ਸਾਹਿਬ ਕੁਲਵਿੰਦਰ ਸਿੰਘ ਨੇ ਬਹੁਤ ਸਿਟੀ 'ਚ ਬਹੁਤ ਗਲਤ ਕੀਤਾ। ਸਾਡੀ ਪ੍ਰਧਾਨ ਵਾਲਮੀਕ ਸੰਸਥਾ ਦੀ ਚਰਨਜੀਤ ਕੌਰ ਚੰਨੀ, ਜਿਹਨੂੰ ਚਪੇੜਾਂ ਮਾਰ ਕੇ ਗੱਡੀ 'ਚ ਬਿਠਾ ਕੇ ਲੈ ਕੇ ਗਿਆ, ਬਹੁਤ ਸਾਡੇ ਨਾਲ ਗੁੰਡਾਗਰਦੀ, ਧੱਕੇਸ਼ਾਹੀ ਕੀਤੀ ਆ। ਐਸਐਚਓ ਪੈਸੇ ਚੁੱਕ ਗਿਆ ਵਾ।
ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਬੀਬੀ ਨਵੇਂ ਨਾਗ ਦੀ ਸੋਨੀਆ ਵਾ, ਇਹਨੂੰ ਤਿੰਨ ਲੱਖ ਰੁਪਈਆ ਚਾਹੇ ਵਾਪਸ ਦਿੱਤਾ ਜਾਵੇ, ਚਾਹੇ ਦੁਕਾਨਾਂ ਦਾ ਹੱਲ ਕੀਤਾ ਜਾਵੇ, ਤੇ ਚਾਹੇ ਜੋ ਵੀ ਕਰਨਾ ਸਾਡੇ ਨਾਲ ਬੈਠ ਕੇ ਕਰ ਲੈ, ਪੈਸੇ ਦੇ ਦੇਣ, ਚਾਹੇ ਤੂੰ ਕਬਜ਼ਾ ਨਹੀਂ ਛੱਡਣਾ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਵਿਨੋਦ ਰਤਰਾ।
ਅਹ ਕੀ ਮਾਮਲਾ ਜਿਹੜਾ ਪ੍ਰਾਪਰਟੀ ਦਾ ਝਗੜਾ ਚੱਲਦਾ ਪਿਆ, ਉਹ ਜਗ੍ਹਾ ਕਿਸ ਕਿਸ ਦੇ ਨਾਮ ਤੇ ਹੈ?
ਝਗੜਾ ਕੋਈ ਨਹੀਂ ਹੈ ਜੀ, ਪ੍ਰਾਪਰਟੀ ਸਾਡੀ ਹੈ, ਉਹਦੀ ਰਜਿਸਟਰੀ ਸਾਡੇ ਨਾਂ 'ਤੇ ਹੈ, ਇੰਤਕਾਲ ਸਾਡੇ ਨਾਂ 'ਤੇ ਹੈ ਅਤੇ ਕਿਸੇ ਪਾਰਟੀ ਨੇ ਉੱਤੇ ਕਬਜ਼ਾ ਕੀਤਾ ਦਾ।
ਹੂੰ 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 ਅੱਛਾ ਜੀ।
ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਵੀ ਸਾਨੂੰ ਜਗ੍ਹਾ ਖਾਲੀ ਕਰਾ ਕੇ ਦਿਓ, ਸਾਡੀ ਮਦਦ ਕਰੋ, ਸਾਡੀ ਸੁਣਵਾਈ ਕਰੋ, ਅਤੇ ਅਸੀਂ ਉਹ ਕੋਸ਼ਿਸ਼ ਆਪਣੀ ਕਰਨ ਦੇ ਆ ਵੀ ਸਾਨੂੰ ਜਗ੍ਹਾ ਸਾਡੀ ਵਾਪਸ ਮਿਲ ਜੇ।
ਹੂੰ ਹੂੰ ਹੂੰ
ਪੁਲਿਸ ਐਸ ਐਚ ਓ ਸਾਹਿਬ ਦੇ ਅਧੀਨ ਹੈ ਮਾਮਲਾ।
ਹੂੰ
ਉਹ ਸਵੇਰੇ ਗਏ ਵੀ ਸੀ ਮੌਕੇ 'ਤੇ ਨਾਲ ਸਾਡੇ, ਅਤੇ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਗੱਲ ਨਹੀਂ, ਤੁਹਾਡਾ ਕਰਾਉਂਦੇ ਮਸਲਾ। ਬਸ ਆਹ ਗੱਲ ਹੈ।
ਨਹੀਂ, ਕਿ ਜਿਹੜੀ ਲੇਡੀਜ਼ ਜਿਹੜਾ ਇਲਜ਼ਾਮ ਲਗਾ ਰਹੇ ਵੀ ਉਹ ਜਗ੍ਹਾ ਅਸੀਂ ਪੈਸੇ ਦਿੱਤੇ ਹੋਏ ਤਿੰਨ ਲੱਖ ਰੁਪਇਆ ਲਿਖਤੀ ਆ।
ਅਤੇ ਸਾਨੂੰ ਥੋੜ੍ਹੀ ਪੈਸਾ ਦਿੱਤਾ ਕੋਈ, ਸਾਨੂੰ ਥੋੜ੍ਹੀ ਪੈ ਹੁਣ ਕਿਸੇ ਦੀ ਪ੍ਰਾਪਰਟੀ ਦਾ ਕੋਈ ਕਿਸੇ ਨੂੰ ਪੈਸਾ ਦੇ ਕੇ ਕਰੀ ਜਾਏ ਗੱਲ, ਉਹਦੇ 'ਚ ਸਾਡਾ ਕੀ ਲੈਣਾ ਦੇਣਾ?
ਹੂੰ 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 ਹੂੰ
So we are not responsible. ਉਹ ਇਹ ਥੋੜ੍ਹੀ ਕਹਿੰਦੀ ਸਾਨੂੰ ਪੈਸੇ ਦਿੱਤੇ ਕੋਈ, ਨਾ ਹੀ ਕਿਸੇ ਕੋਲ ਪੈਸੇ ਲਏ।
ਹੂੰ ਹੂੰ ਹੂੰ
ਸਾਡੀ ਜਗ੍ਹਾ, ਅਸੀਂ ਕਿਉਂ ਪੈਸੇ ਲੈਣੇ? ਅਸੀਂ ਤਾਂ ਵੇਚਾਂਗੇ ਤੇ ਪੈਸੇ ਲਵਾਂਗੇ ਨਾ।
ਜੀ।
ਉਹਨਾਂ ਨੇ ਸਾਡੀ ਵੇ- ਮਤਲਬ ਤੁਸੀਂ ਦੱਸੋ ਨਾ, ਇੱਕ ਬੰਦਾ ਕਿਸੇ ਹੋਰ ਬੰਦੇ ਨੂੰ ਕਿਸੇ ਦੀ ਜਗ੍ਹਾ 'ਤੇ ਪੈਸੇ ਦੇ ਸਕਦਾ?
ਹੂੰ।
ਬਸ, ਤੇ ਉਹਦਾ ਕੀ ਮਤਲਬ ਹੈ? ਗੱਲ ਦੀ ਕੋਈ ਵੈਲਿਊ ਨਹੀਂ। ਬਾਕੀ ਤੁਸੀਂ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਲੈਣੀ ਹੈ ਤੇ ਸਦਰ ਥਾਣੇ ਉਹ ਲੈ ਸਕਦੇ ਹੋ, ਫਾਈਲ ਉੱਥੇ ਪੂਰੀ ਹੈਗੀ ਹੈ।
ਮਾਮਲਾ ਜੀ ਆ ਇੱਥੇ ਰਾਮਨਗਰ ਕਲੋਨੀ ਦੁਕਾਨਾਂ ਦਾ ਕੋਈ ਇਹਨਾਂ ਦਾ ਚੱ- ਚੱਲਦਾ ਆਪਸ ਵਿੱਚ ਝਗੜਾ ਚੱਲਦਾ ਸੀਗਾ ਤੇ ਸਾਨੂੰ ਇਤਲਾਹ ਮਿਲੀ ਵੀ ਦੋਵੇਂ ਪਾਰਟੀਆਂ ਆਪਸ ਵਿੱਚ ਕੋਈ ਤਕਰਾਰ ਕਰਨਗੀਆਂ, ਤੇ ਫਿਰ ਸਾਨੂੰ ਅਸੀਂ ਮੌਕੇ ਤੇ ਪਹੁੰਚੇ ਆ ਤੇ ਦੋਵਾਂ ਨੂੰ ਸਮਝਾਇਆ ਵਾ ਤੇ ਬਹਿ ਕੇ ਜਿਹੜਾ ਵੀ ਤੁਹਾਡਾ ਹੈਗਾ ਵਾ ਮੈਟਰ ਆਪਣਾ ਹੱਲ ਕਰੋ ਤੇ ਝਗੜਾ ਨਹੀਂ ਕਿਸੇ ਪਾਰਟੀ ਨੇ ਕਰਨਾ। ਤੇ ਦੋਵਾਂ ਨੂੰ ਹੁਣ ਉਹਨਾਂ ਨੇ ਆਪਸ ਵਿੱਚ ਡਏ ਆ, ਕੋਈ ਗੱਲਬਾਤ ਚੱਲਣ ਡਈ ਹੈ ਇਹਨਾਂ ਦੀ ਤੇ ਇੱਕ ਕਿਸ ਹਾਂਜੀ।
ਤੇ ਕਬਜ਼ਾ ਕਿੰਨਾ ਕੁ ਪਤਾ ਲੱਗਾ ਕੁਛ? ਕਬਜ਼ਾ ਕਿੰਨਾ ਕੁ ਹੈਗਾ ਦੁਕਾਨਾਂ ਦਾ?
ਕ ਕਬਜ਼ਾ ਤੇ ਉਹ ਪਹਿਲੋਂ ਲੇਡੀ ਸੀ ਇੱਥੇ ਸਵਿੰਦਰ ਕੌਰ, ਉਹ ਰਹਿੰਦੇ ਸੀ ਵਿੱਚ, ਤੋਂ ਦੂਸਰੀ ਪਾਰਟੀ ਵੀ ਕਹਿੰਦੇ ਵੀ ਜਗ੍ਹਾ ਸਾਡੀ ਆ। ਆਪਸ ਵਿੱਚ ਦੋਵੇਂ ਆਪਣੇ ਆਪ ਨੂੰ ਦੱਸਦੇ ਆ ਵੀ ਇਹ ਮਾਲਕ ਦੱਸਦੇ ਆ। ਤੇ ਇਹ ਕਰਕੇ ਜੋ ਜਿਹੜਾ ਇਹਨਾਂ ਦਾ ਕੋਰਟ 'ਚ ਮੈਟਰ ਵੀ ਚੱਲਣ ਡਿਆ ਵਾ, ਤੇ ਉਹਨਾਂ ਨੂੰ ਸਮਝਾਇਆ ਜਾਂ ਕੋਰਟ ਦੇ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਵੇਟ ਕਰੋ, ਜਿੰਨਾ ਚਿਰ ਨਹੀਂ ਕੋਈ ਡਿਸੀਜਨ ਆਉਂਦਾ ਉਹਨਾਂ ਚਿਰ ਕੋਈ ਵੀ ਜਿਹੜਾ ਵਾ ਕਾਨੂੰਨ ਨੂੰ ਹੱਥ 'ਚ ਨਾ ਲਵੇ।